ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਪੰਜਵਾਂ। ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ। ਨਾਨਕ ਲਹਿਰੀ ਲਖ ਸੈ ਆਣ ਡੋਬਣ ਦੇ ਨਾ ਮਾਪਿਰੀ। ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ। ਨਾਨਕ ਲਹਰੀ ਲਖ ਸੈ ਆਣ ਡੁੱਬਣ ਦੇ ਨਾ ਮਾਪਿਰੀ। ਮਹੱਲਾ ਪੰਜਵਾਂ। ਬਨ ਪਿਹਾਵਲੈ ਹਿਕ ਸਾਥੀ ਲਧਮ ਦੁਖ ਹਰਤਾ ਹਰ ਨਾਮਾ। ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ। ਪੌੜੀ। ਪਾਈਅਨ ਸਭ ਨਿਧਾਨ ਤੇਰੈ ਰੰਗ ਰਤਿਆ। ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ। ਪੌੜੀ। ਪਾਇਨ ਸਭ ਨਿਧਾਨ ਤੇਰੈ ਰੰਗ ਰਤਿਆ। ਨਾ ਹੋਵੀ ਪਛੋਤਾਉ ਤੁਧ ਨਾ ਤੁਧ ਨੋ ਜਪਤਿਆਂ। ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ। ਗੁਰ ਪੂਰੇ ਵਾਹ ਵਾਹ ਸੁਖ ਲਹਾ ਚਿਤਾਰ ਮਨ। ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ। ਸਤ ਗੁਰ ਨਦਰ ਨਿਹਾਲ ਬਹੁੜ ਨਾ ਧਾਈਐ। ਰਖੈ ਆਪ ਦਇਆਲ ਕਰ ਦਾਸਾ ਆਪਣੇ। ਹਰ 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 ਨਾਮ ਜੀਵਾ ਸੁਣ ਸੁਣੇ।
ਰਖੈ ਆਪ ਦਿਆਲ ਕਰ ਦਾਸਾਂ ਆਪਣੇ। ਹਰ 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 ਨਾਮ ਨਾਮ ਜੀਵਾ ਸੁਣ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਖਸ਼ਿਸ਼ ਹੋਈ ਹੈ। ਸਤਿਗੁਰੂ ਜੀ ਅੰਮ੍ਰਿਤ ਵੇਲੇ ਤਰੁੱਠੇ ਨੇ ਤੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਬਖਸ਼ ਕੇ ਸਤਿਗੁਰੂ ਜੀ ਨੇ ਤਪਦਿਆਂ ਹਿਰਦਿਆਂ ਤੇ ਠੰਡ ਪਾਈ ਹੈ ਤੇ ਆਪਣੇ ਲੜ ਲਾ ਕੇ, ਆਪਣੇ ਚਰਨੀ ਲਾ ਕੇ, ਗੁਰੂ ਕੇ ਉਪਦੇਸ਼ ਬਖਸ਼ ਕੇ ਸਾਡੇ ਮਨ ਨੂੰ ਨਿਵਾਜਿਆ ਹੈ, ਤਾਂ ਕਿ ਇਹ ਜਿਹੜਾ ਮਨ ਜੋ ਹਰ ਵਕਤ ਭਰਮਦਾ ਹੈ, ਭਟਕਦਾ ਹੈ, ਇਸ ਭਰਮਦੇ ਹੋਏ ਭਟਕਦੇ ਹੋਏ ਮਨ ਨੂੰ ਵਸ ਕਰਨਾ ਹੈ ਗੁਰੂ ਸ਼ਬਦ ਦੇ ਨਾਲ, ਤਾਂ ਕਿ ਗੁਰੂ ਸ਼ਬਦ ਦੀ ਕਮਾਈ ਦੇ ਨਾਲ, ਗੁਰੂ ਸ਼ਬਦ ਦੀ ਰਹਿਮਤ ਦੇ ਨਾਲ ਇਹ ਮਨ ਆਪਣੇ ਖਿਆਲਾਤ, ਆਪਣੀਆਂ ਵਿਚਾਰਾਂ ਛੱਡ ਕੇ ਸਤਿਗੁਰੂ ਦੀਆਂ ਵਿਚਾਰਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲਵੇ ਤੇ ਇਹ ਆਤਮਾ ਪਰਮ ਆਤਮਾ ਦੇ ਨਾਲ ਸੁਮੇਲ ਕਰ ਲਵੇ। ਸੋ ਅੱਜ ਦੇ ਜਿਹੜੇ ਅੰਮ੍ਰਿਤ ਵੇਲੇ ਦੇ ਆਪ ਜੀ ਨੇ ਹੁਕਮਨਾਮੇ ਸਰਵਣ ਕੀਤੇ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪੰਨਾ ਨੰਬਰ ਪੰਜ ਸੌ ਉੱਨੀ ਤੋਂ ਲੈ ਕੇ ਪੰਜ ਸੌ ਵੀਹ ਤੱਕ ਸੁਭਾਏਮਾਨ ਹਨ। ਇਸ ਦੇ ਵਿੱਚ ਦੋ ਸ਼ਲੋਕ ਨੇ ਤੇ ਦੋਵੇਂ ਸ਼ਲੋਕ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਦੇ ਨੇ ਤੇ ਇੱਕ ਪੌੜੀ ਹੈ। ਪਹਿਲੇ ਸ਼ਲੋਕ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਕਿਰਪਾ ਕਰ ਰਹੇ ਹਨ। ਸ਼ਲੋਕ ਮਹੱਲਾ ਪੰਜਵਾਂ। ਲਗੜੀ ਸੁਥਾਨ ਜੋੜ ਨਹਾਰੈ ਜੋੜੀਆ, ਸੁਥਾਨ ਚੰਗੇ ਟਿਕਾਣੇ ਤੇ। ਸਤਿਗੁਰੂ ਜੀ ਕਹਿੰਦੇ ਨੇ, ਹੇ ਵਾਹਿਗੁਰੂ ਜੀ, ਮੇਰੀ ਪ੍ਰੀਤ ਚੰਗੇ ਟਿਕਾਣੇ ਤੇ, ਭਾਵ ਪਿਆਰੇ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਚੰਗੀ ਤਰ੍ਹਾਂ ਲੱਗੀ ਲੱਗ ਗਈ ਹੈ। ਜੋੜਨਹਾਰ ਪਰਿਪੂਰਨ ਪ੍ਰਮਾਤਮਾ ਨੇ ਆਪ ਹੀ ਕਿਰਪਾ ਕੀਤੀ ਹੈ ਕਿ ਮੇਰੀ ਇਸ ਭਟਕਦੀ ਹੋਈ ਸੁਰਤ ਨੂੰ ਆਪਣੇ ਚਰਨਾਂ ਵਿੱਚ ਟਿਕਾ ਲਿਆ ਹੈ ਤੇ ਮੇਰੇ ਮਨ ਦੀ ਪ੍ਰੀਤ ਮੇਰੇ ਪ੍ਰੀਤਮ ਪ੍ਰਭੂ ਦੇ ਨਾਲ ਬਣ ਗਈ ਹੈ। ਲਗੜੀ ਸੋ ਥਾਨ, ਸਹੀ ਜਗ੍ਹਾ ਦੇ ਉੱਤੇ ਲੱਗ ਗਈ ਹੈ ਮੇਰੀ ਪ੍ਰੀਤ ਸਹੀ ਟਿਕਾਣੇ ਤੇ। ਜਿਹੜੀ ਮੇਰੀ ਪ੍ਰੀਤ ਪਹਿਲਾਂ ਇੱਧਰ ਉੱਧਰ ਦੌੜਦੀ ਸੀ, ਜਿਹੜੀ ਪ੍ਰੀਤ ਕਦੀ ਪਦਾਰਥਾਂ ਦੇ ਵਿੱਚ ਖਚਿਤ ਹੁੰਦੀ ਸੀ, ਕਦੀ ਮਾਇਆ ਦੇ ਬੰਧਨਾਂ 'ਚ ਖਚਿਤ ਹੁੰਦੀ ਸੀ ਤੇ ਇੰਜ ਲੱਗਦਾ ਸੀ ਸ਼ਾਇਦ ਇਹ ਪ੍ਰੀਤ ਹੈ, ਪਰ ਉਹ ਮੋਹ ਸੀ। ਹੁਣ ਬਿਲਕੁਲ ਸਹੀ ਟਿਕਾਣੇ ਤੇ ਪ੍ਰੀਤ ਲੱਗੀ ਹੈ, ਕਿਉਂਕਿ ਹੁਣ ਪ੍ਰਭੂ ਦੇ ਚਰਨਾਂ ਦੇ ਵਿੱਚ ਚਿੱਤ ਜੁੜਨ ਲੱਗ ਪਿਆ ਹੈ, ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਮਨ ਟਿਕਣ ਲੱਗ ਪਿਆ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਦਿਲ ਲੱਗਣ ਲੱਗ ਪਿਆ ਹੈ। ਜੋੜਨ ਹਾਰੈ ਜੋੜੀਆ। ਇਹ ਪ੍ਰੀਤ ਮੇਰੇ ਆਪਣੇ ਆਪ ਨਹੀਂ ਲੱਗੀ, ਇਹ ਪ੍ਰਭੂ ਨੇ ਕਿਰਪਾ ਕੀਤੀ ਹੈ, ਪਰਮਾਤਮਾ ਜੀ ਨੇ ਕਿਰਪਾ ਕੀਤੀ ਹੈ, ਜੋ ਆਪਣੇ ਉਪਦੇਸ਼ ਬਖਸ਼ੇ ਨੇ, ਆਪਣਾ ਧਰਾਸ ਬਖਸ਼ਿਆ ਹੈ, ਆਪਣਾ ਬਿਰਦ ਪਾਲਿਆ ਹੈ ਤੇ ਮੇਰੇ ਵਰਗੇ ਵਿਕਾਰਾਂ ਵਿੱਚ ਭਟਕਦੇ ਹੋਈ ਸੁਰਤ ਨੂੰ ਆਪਣੇ ਚਰਨਾਂ ਦਾ ਟਿਕਾਅ ਬਖਸ਼ਿਆ ਹੈ, ਆਪਣੇ ਚਰਨਾਂ ਦੇ ਵਿੱਚ ਪਿਆਰ ਬਖਸ਼ਿਆ ਹੈ। ਜੋੜਨ ਹਾਰੇ ਜੋੜੀਆ, ਉਸ ਜੋੜਨ ਵਾਲੇ ਪ੍ਰਭੂ ਪਰਮਾਤਮਾ ਨੇ ਹੀ ਮੈਨੂੰ ਆਪ ਆਪਣੇ ਚਰਨਾਂ ਦੇ ਨਾਲ ਜੋੜ ਲਿਆ ਹੈ। ਨਾਨਕ ਲਹਰੀ ਲੱਖ ਸੈ ਆਨ, ਡੁੱਬਣ ਦੇ ਨਾ ਮਾਪਿਰੀ। ਹੁਣ ਇਹੋ ਜਿਹੀ ਅਵਸਥਾ ਬਣ ਗਈ ਹੈ। ਲਹਿਰੀ ਦਾ ਅਰਥ ਹੈ ਲਹਿਰਾਂ, ਸੈ ਦਾ ਅਰਥ ਹੈ ਸੈਂਕੜੇ, ਆਨ ਦਾ ਅਰਥ ਹੈ ਹੋਰ ਹੋਰ ਭਾਵ ਵਿਕਾਰਾਂ ਦੀਆਂ। ਮਾਂ ਪਿਰੀ ਮੇਰਾ ਪਿਆਰਾ। ਹੇ ਨਾਨਕ ਜੀ, ਜਗਤ ਵਿੱਚ ਸੈਂਕੜੇ ਤੇ ਲੱਖਾਂ ਹੋਰ ਹੋਰ ਭਾਵ ਵਿਕਾਰਾਂ ਦੀਆਂ ਲਹਿਰਾਂ ਜੋ ਚੱਲ ਰਹੀਆਂ ਹਨ, ਪਰ ਮੇਰਾ ਪਿਆਰਾ ਮੈਨੂੰ ਇਹਨਾਂ ਲਹਿਰਾਂ ਵਿੱਚ ਹੁਣ ਡੁੱਬਣ ਨਹੀਂ ਦਿੰਦਾ। ਹੁਣ ਉਹ ਹਰ ਵਕਤ ਮੇਰੀ ਬਾਂਹ ਫੜ ਕੇ ਰੱਖਦਾ ਹੈ। ਜੋ ਹਰ ਵਕਤ ਇਹ ਵਿਕਾਰ ਕਿਤੇ ਕਾਮ ਆ ਘੇਰਦਾ ਹੈ, ਕਿਤੇ ਕ੍ਰੋਧ, ਕਿਤੇ ਲੋਭ, ਕਿਤੇ ਮੋਹ, ਇਹ ਜਿਹੜੀਆਂ ਵਿਕਾਰਾਂ ਦੀ ਲਹਿਰ ਰੋਜ਼ਾਨਾ ਚੱਲ ਰਹੀ ਹੈ ਇਸ ਹਿਰਦੇ ਵਿੱਚ, ਇਸ ਸਰੀਰ ਦੇ ਵਿੱਚ, ਜੋ ਮਨ ਹਰ ਵਕਤ ਇਹਨਾਂ ਲਹਿਰਾਂ ਦੇ ਵਿੱਚ ਗੋਤੇ ਖਾਂਦਾ ਹੈ, ਹੁਣ ਨਾਨਕ ਜੀ ਮੇਰੀ ਬਾਂਹ ਮੇਰੇ ਵਾਹਿਗੁਰੂ ਨੇ ਫੜ ਲਈ ਹੈ, ਹੁਣ ਉਹ ਮੈਨੂੰ ਇਹਨਾਂ ਲਹਿਰਾਂ ਦੇ ਵਿੱਚ ਡੁੱਬਣ ਨਹੀਂ ਦਿੰਦੇ।
ਉਹ ਇਹਨਾਂ ਲਹਿਰਾਂ ਦੇ ਵਿੱਚ ਮੈਨੂੰ ਭਟਕਣ ਨਹੀਂ ਦਿੰਦੇ। ਉਹ ਹਰ ਵਕਤ ਮੈਨੂੰ ਇਸ ਮਾਇਆ ਦੀਆਂ ਲਹਿਰਾਂ ਤੋਂ ਮੇਰਾ ਬਚਾਵ ਕਰ ਲੈਂਦੇ ਹਨ, ਮੈਨੂੰ ਇਹਨਾਂ ਮਾਇਆ ਦੀਆਂ ਲਹਿਰਾਂ ਤੋਂ ਪਰੇ ਕੱਢ ਕੇ ਰੱਖ ਦਿੰਦੇ ਹਨ, ਕਿਉਂਕਿ ਹੁਣ ਮੇਰੇ ਮਨ ਵਿੱਚ ਕੇਵਲ ਤਾਂ ਕੇਵਲ ਪਰਮਾਤਮਾ ਹੈ। ਹੁਣ ਸਮਝ ਪੈ ਗਈ ਹੈ ਇਹ ਸੰਸਾਰ ਇੱਕ ਸਮੁੰਦਰ ਹੈ, ਇੱਕ ਮਾਇਆ ਦਾ ਜਾਲ ਹੈ, ਅੱਗ ਦਾ ਭਰਿਆ ਹੋਇਆ, ਤ੍ਰਿਸ਼ਨਾ ਦਾ ਤਪਿਆ ਹੋਇਆ, ਈਰਖਾ ਦਾ ਤਪਿਆ ਹੋਇਆ ਸਮੁੰਦਰ ਹੈ, ਜਿਹਦੇ ਵਿੱਚੋਂ ਲਹਿਰਾਂ ਵੀ ਵਿਕਾਰਾਂ ਦੀਆਂ ਨੇ। ਇਸੇ ਕਰਕੇ ਹੁਣ ਮਨ ਪ੍ਰਭੂ ਦੇ ਚਰਨਾਂ 'ਚ ਟਿਕ ਗਿਆ ਹੈ। ਨਾਨਕ ਲਹਿਰੀ ਲੱਖ ਸੈ, ਲੱਖਾਂ ਹੀ ਲਹਿਰਾਂ ਵਿਕਾਰਾਂ ਦੀਆਂ ਜੋ ਰੋਜ਼ਾਨਾ ਮੇਰੇ ਹਿਰਦੇ 'ਚ ਆਉਂਦੀਆਂ ਨੇ, ਆਨ ਜਿਹੜੀਆਂ ਆਉਂਦੀਆਂ ਨੇ, ਆਨ ਦਾ ਅਰਥ ਹੈ ਭਾਵ ਵਿਕਾਰਾਂ ਦੀਆਂ, ਡੁੱਬਣ ਦੇ ਨਾ ਮਾਂ ਪਿਰੀ। ਮੇਰੇ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਜੀ ਹੁਣ ਮੈਨੂੰ ਡੁੱਬਣ ਨਹੀਂ ਦਿੰਦੇ ਇਹਨਾਂ ਲਹਿਰਾਂ ਦੇ ਵਿੱਚ। ਹੁਣ ਹਰ ਵਕਤ ਮੇਰੇ ਅੰਗ ਸੰਗ ਰਹਿੰਦੇ ਹਨ, ਮੈਨੂੰ ਹਮੇਰਾ ਹਮੇਸ਼ਾ ਇਹਨਾਂ ਵਿਕਾਰਾਂ ਤੋਂ ਬਚਾ ਕੇ ਰੱਖਦੇ ਹਨ। ਅਗਲਾ ਸ਼ਲੋਕ ਹੈ ਮਹੱਲਾ ਪੰਜਵਾਂ। ਬਨ ਪਿਹਾਵਲੈ ਹਿਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ। ਸਾਹਿਬ ਕਹਿੰਦੇ ਬਨ ਪਿਹਾਵਲੈ ਡਰਾਉਣੇ ਜੰਗਲ, ਬਨ ਦਾ ਅਰਥ ਹੈ ਜੰਗਲ, ਪਿਹਾਵਲੇ ਦਾ ਅਰਥ ਹੈ ਡਰਾਉਣੇ, ਹਿੱਕ, ਹਿੱਕ ਦਾ ਅਰਥ ਇੱਥੇ ਹਿੱਕ ਨਹੀਂ, ਹਿੱਕ ਦਾ ਅਰਥ ਹੈ ਇੱਕ, ਸਾਥੀ ਮੇਰਾ ਸਹਾਰਾ, ਲੱਧਮ ਮੈਂ ਲੱਭਾ ਹੈ, ਹਰਤਾ ਨਾਸ਼ ਕਰਨ ਵਾਲਾ। ਸਤਿਗੁਰੂ ਕਹਿੰਦੇ ਸੰਸਾਰ ਰੂਪੀ ਇੱਕ ਡਰਾਉਣਾ ਜੰਗਲ ਹੈ, ਜਿਸ ਦੇ ਵਿੱਚ ਭਾਂਤ ਭਾਂਤ ਦੇ ਜਾਨਵਰ ਰਹਿ ਰਹੇ ਹਨ, ਤੇ ਜਿਹੜੇ ਇਹ ਜਾਨਵਰ ਰੋਜ਼ਾਨਾ ਹੀ ਮੈਨੂੰ ਡਰਾਉਂਦੇ ਨੇ, ਰੋਜ਼ਾਨਾ ਹੀ ਮੈਨੂੰ ਭਰਮਾਉਂਦੇ ਨੇ। ਹੇ ਵਾਹਿਗੁਰੂ ਜੀ, ਇਸ ਸੰਸਾਰ ਰੂਪੀ ਇਸ ਡਰਾਉਣੇ ਜੰਗਲ ਦੇ ਵਿੱਚ ਮੈਨੂੰ ਪਰਮਾਤਮਾ ਵਾਹਿਗੁਰੂ ਦਾ ਹੁਕਮ ਰੂਪੀ ਨਾਮ ਜੋ ਮੈਨੂੰ ਲੱਭ ਗਿਆ ਹੈ, ਮੈਨੂੰ ਐਸਾ ਸਹਾਰਾ, ਐਸਾ ਇੱਕੋ ਇੱਕ ਸਾਥੀ ਲੱਭਾ ਹੈ ਜੋ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜੋ ਦੁੱਖਾਂ ਨੂੰ ਮਿਟਾਉਣ ਵਾਲਾ ਹੈ। ਬਨ ਪਿਹਾਵਲੇ ਡਰਾਉਣੇ ਜੰਗਲਾਂ ਦੇ ਵਿੱਚ ਹਿੱਕ ਲਾਥੀ ਇੱਕ ਸਾਥੀ ਲੱਧਮ, ਇੱਕ ਐਸਾ ਸਹਾਰਾ, ਇੱਕ ਐਸਾ ਸਾਥੀ, ਇੱਕ ਐਸਾ ਮਿੱਤਰ ਮੈਨੂੰ ਲੱਭ ਗਿਆ ਹੈ, ਦੁੱਖ ਹਰਤਾ ਹਰਨਾਮਾ, ਜੋ ਆਪਣੇ ਪਾਵਨ ਹੁਕਮ ਦੇ ਕੇ, ਆਪਣਾ ਨਾਮ ਦੇ ਕੇ ਜਿਸ ਨੇ ਮੇਰੇ ਜੀਵਨ ਦੇ ਵਿੱਚੋਂ ਦੁੱਖ ਦੂਰ ਕਰ ਦਿੱਤੇ ਹਨ, ਹੁਣ ਦੁੱਖ ਨਾਂ ਦੀ ਚੀਜ਼ ਜੀਵਨ 'ਚ ਨਹੀਂ ਆਉਂਦੀ। ਹੁਣ ਆਨੰਦ ਤੇ ਖੇੜੇ ਦੇ ਵਿੱਚ ਜ਼ਿੰਦਗੀ ਜਿਉ ਰਹੀ ਹੈ, ਕਿਉਂਕਿ ਹੁਣ ਗਿਆਨ, ਇਹ ਸੋਝੀ, ਇਹ ਸਮਝ ਆਉਣ ਲੱਗ ਪਈ ਹੈ, ਇਹ ਸਭ ਪਰਮਾਤਮਾ ਦਾ ਹੁਕਮ ਹੈ। ਹੁਣ ਦੁੱਖ ਦੀ ਕੋਈ ਤਕਲੀਫ ਨਹੀਂ, ਸੁੱਖ ਦੀ ਕੋਈ ਆਦ ਆ, ਸੁੱਖ ਦੀ ਕੋਈ ਕਿਸੇ ਤਰੀਕੇ ਦੀ ਕੋਈ ਲਾਲਸਾ ਨਹੀਂ। ਹੁਣ ਤੇ ਆਨੰਦ ਹੈ, ਖੇੜਾ ਹੈ, ਹਰ ਵਕਤ ਪਿਆਰ ਹੈ, ਹਰ ਵਕਤ ਸੋਝੀ ਹੈ। ਹੁਣ ਇਸ ਸੰਸਾਰ ਰੂਪੀ ਡਰਾਉਣੇ ਜੰਗਲ ਦੇ ਵਿੱਚ ਡਰ ਨਹੀਂ ਲੱਗਦਾ, ਕਿਉਂਕਿ ਹੁਣ ਸਹਾਰਾ ਹੈ। ਜਿਵੇਂ ਇੱਕ ਮਾਂ ਪਿਤਾ ਆਪਣੇ ਬੱਚੇ ਦੀ ਉਂਗਲ ਫੜ ਕੇ ਚਿੜੀਆ ਘਰ ਦੇ ਵਿੱਚ ਬੱਚੇ ਨੂੰ ਨਾਲ ਲੈ ਫਿਰਦੇ ਹੋਣ। ਅੱਜ ਕਿਤਨੇ ਜੀਓਗ੍ਰਾਫੀਕਲ ਤੌਰ ਦੇ ਉੱਤੇ ਨੈਸ਼ਨਲ ਪਾਰਕ ਨੇ ਜਿੱਥੇ ਜਾਨਵਰ ਖੁੱਲ੍ਹੇਆਮ ਘੁੰਮਦੇ ਨੇ, ਪਰ ਜਿਹੜੇ ਨਾਲ ਸਾਨੂੰ ਬਚਾਉਣ ਵਾਲੇ ਸਿਕਿਉਰਿਟੀ ਹੁੰਦੀ ਹੈ, ਉਹਨਾਂ ਦੇ ਆਸਰੇ ਅਸੀਂ ਉਹਨਾਂ ਜਾਨਵਰਾਂ ਨੂੰ ਵੇਖ ਪਾਉਂਦੇ ਹਾਂ। ਇਵੇਂ ਹੀ ਇਸ ਸੰਸਾਰ ਰੂਪੀ ਡਰਾਉਣੇ ਜੰਗਲ ਦੇ ਵਿੱਚ ਜਦੋਂ ਪਰਮਾਤਮਾ ਵਾਹਿਗੁਰੂ ਦੀ ਬਾਂਹ ਫੜ ਲਈ ਜਾਵੇ, ਫਿਰ ਇਹ ਡਰਾਉਣੇ ਜੰਗਲ ਦੇ ਵਿੱਚ ਡਰ ਨਹੀਂ ਲੱਗਦਾ। ਫਿਰ ਇਹਨਾਂ ਡਰਾਉਣੇ ਜੰਗਲਾਂ ਦੇ ਵਿੱਚੋਂ ਪਾਰ ਹੋਣ ਦਾ ਤਰੀਕਾ ਤੇ ਜ਼ਰੀਆ ਵਾਹਿਗੁਰੂ ਦੇ ਰਾਹੀਂ ਮਿਲ ਜਾਂਦਾ ਹੈ। ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ। ਸਭ ਕਹਿੰਦੇ, ਹੇ ਨਾਨਕ, ਮੈਂ ਪਿਆਰੇ ਗੁਰੂ ਤੋਂ ਸਦਕੇ ਜਾਨਾ ਹਾਂ, ਜਿਸ ਦੀ ਮਿਹਰ ਨਾਲ ਮੇਰਾ ਇਹ ਕੰਮ ਸਿਰੇ ਚੜ੍ਹਿਆ ਹੈ। ਮੇਰਾ ਇਹ ਕੰਮ ਪਰਮਾਤਮਾ ਨੂੰ ਮਿਲਣ ਵਾਲਾ, ਪਰਮਾਤਮਾ ਨਾਲ ਇੱਕਮਿਕ ਹੋਣ ਵਾਲਾ, ਇਹ ਨੇਪਰੇ ਚੜ੍ਹਿਆ ਹੈ। ਪੌੜੀ। ਪਾਇਨ ਸਭ ਨਿਧਾਨ ਤੇਰੇ ਰੰਗ ਰਤਿਆ। ਪਾਇਨ ਦਾ ਅਰਥ ਹੈ ਪਾਏ ਜਾਂਦੇ ਹਨ। ਸਤਿਗੁਰੂ ਕਹਿੰਦੇ, ਹੇ ਪ੍ਰਭੂ, ਜੇ ਤੇਰੇ ਪਿਆਰ ਦੇ ਰੰਗ ਵਿੱਚ ਰੰਗ ਜਾਈਏ ਤਾਂ ਮਾਨੋ ਸਾਰੇ ਖਜ਼ਾਨੇ ਮਿਲ ਜਾਂਦੇ ਹਨ। ਪਾਇਨ ਸਭ ਨਿਧਾਨ, ਸਾਰੇ ਖਜ਼ਾਨੇ ਮਿਲ ਜਾਂਦੇ ਹਨ। ਤੇਰੇ ਰੰਗ ਰਤਿਆ, ਤੇਰੇ ਹੁਕਮ ਦੇ ਰੰਗ ਦੇ ਵਿੱਚ ਰੰਗਣ ਕਰਕੇ, ਤੇਰੇ ਨਾਮ ਦੇ ਰੰਗ ਦੇ ਵਿੱਚ ਰੰਗਣ ਕਰਕੇ ਹਰ ਚੀਜ਼ ਮਿਲ ਜਾਂਦੀ ਹੈ। ਨਾ ਹੋਵੀਂ ਪਛੋਤਾਉ ਤੁਧ ਨੋ ਜਪਤਿਆਂ, ਤੈਨੂੰ ਸਿਮਰਦਿਆਂ ਕਿਸੇ ਗੱਲੇ ਪਛਤਾਉਣਾ ਨਹੀਂ ਪੈਂਦਾ। ਭਾਵ ਕੋਈ ਐਸਾ ਮੰਦਾ ਕੰਮ ਨਹੀਂ ਕਰ ਸਕੀਦਾ ਜਿਸ ਕਰਕੇ ਪਛਤਾਉਣਾ ਪਵੇ। ਜਦੋਂ ਪਰਮਾਤਮਾ ਅੰਗ ਸੰਗ ਹੁੰਦਾ ਹੈ, ਉਦੋਂ ਵਿਕਾਰਾ ਕਰਮ ਕੋਈ ਵੀ ਮਨੁੱਖ ਐਸਾ ਭਗਤ ਨਹੀਂ ਕਮਾਉਂਦਾ, ਕਿਉਂਕਿ ਉਹਨੂੰ ਪਤਾ ਹੈ ਪਰਮਾਤਮਾ ਮੇਰੇ ਤੋਂ ਦੂਰ ਚਲਾ ਜਾਵੇਗਾ ਜੇ ਮੈਂ ਮਾੜੇ ਕਰਮ ਕਰਾਂਗਾ। ਸਾਡੇ ਜੀਵਨ ਦੇ ਵਿੱਚ ਜਦੋਂ ਨਿਰਮਲ ਭਾਵ ਬਣਦਾ ਹੈ ਨਾ, ਕਈ ਵਾਰੀ ਖਿਆਲ ਕਰਨਾ, ਸਾਡੀ ਜ਼ਿੰਦਗੀ 'ਚ ਕੁਝ ਇਹੋ ਜਿਹੇ ਪਿਆਰੇ ਹੁੰਦੇ ਨੇ ਜਿਨ੍ਹਾਂ ਨਾਲ ਸਾਨੂੰ ਬਹੁਤ ਦਿਲੋਂ ਪਿਆਰ ਹੁੰਦਾ ਹੈ।
ਬਹੁਤੀ ਵਾਰੀ ਕਈ ਵਾਰੀ ਮਨੁੱਖ ਸੁਧਰ ਜਾਂਦਾ ਹੈ ਜੇ ਉਸ ਨੂੰ ਚੰਗਾ ਸੱਜਣ, ਚੰਗਾ ਸਾਥੀ ਮਿਲ ਜਾਵੇ। ਉਹ ਹਰ ਵਕਤ ਇਹ ਸੋਚਦਾ ਹੈ, ਉਸ ਨੂੰ ਡਰ ਉਹਦੇ ਪਾਵਰ ਦਾ, ਉਹਦੇ ਤਾਕਤ ਦਾ ਨਹੀਂ ਹੁੰਦਾ, ਉਹਨੂੰ ਡਰ ਉਹਦੇ ਪਿਆਰ ਦਾ ਹੁੰਦਾ ਹੈ। ਉਹ ਕਹਿੰਦਾ ਮੇਰੇ ਕੋਲੋਂ ਕੋਈ ਇਹੋ ਜਿਹਾ ਕਰਮ ਨਾ ਹੋਵੇ ਕਿ ਮੈਂ ਆਪਣੇ ਪਿਆਰੇ ਦੀ ਨਿਗਾਹ ਦੇ ਵਿੱਚ ਗਿਰ ਜਾਵਾਂ। ਇਵੇਂ ਹੀ ਜਦੋਂ ਪਰਮਾਤਮਾ ਵਾਹਿਗੁਰੂ ਦੇ ਨਾਲ ਭਗਤ ਦਾ ਪਿਆਰ ਬਣ ਜਾਂਦਾ ਹੈ ਤੇ ਭਗਤ ਫਿਰ ਉਹ ਕਰਮ ਕਰਦਾ ਹੈ ਜਿਨ੍ਹਾਂ ਕੰਮਾਂ ਨੂੰ ਕਰਕੇ ਪਰਮਾਤਮਾ ਦੇ ਘਰ ਦੇ ਵਿੱਚ ਥਾਂ ਮਿਲੇ। ਉਹ ਐਸਾ ਕਰਮ ਨਹੀਂ ਕਰਦਾ। ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਉਹ ਫਿਰ ਸਾਈਂ ਦੇ ਦਰਬਾਰ ਦੇ ਵਿੱਚ ਸ਼ਰਮਿੰਦਾ ਨਹੀਂ ਹੁੰਦਾ, ਕਿਉਂਕਿ ਉਹ ਕਰਮ ਹੀ ਐਸਾ ਨਹੀਂ ਕਰਦਾ ਜਿਸ ਕਰਮ ਨੂੰ ਕੀਤਿਆਂ ਪਰਮਾਤਮਾ ਤੋਂ ਦੂਰੀ ਮਿਲੇ। ਨਾ ਹੋਵੀ ਪਛੋਤਾਉ ਤੁਧਨੋ ਜਪਤਿਆਂ। ਜਦੋਂ ਤੈਨੂੰ ਮੈਂ ਜਪ ਰਿਹਾ ਹਾਂ, ਤੈਨੂੰ ਆਰਾਧ ਰਿਹਾ ਹਾਂ, ਫਿਰ ਕੋਈ ਵੀ ਪਛਤਾਵਾ ਨਹੀਂ ਜੀਵਨ ਦੇ ਵਿੱਚ, ਕਿਸੇ ਵੀ ਤਰੀਕੇ ਦਾ ਕੋਈ ਪਛਤਾਪ ਨਹੀਂ, ਕਿਉਂਕਿ ਮੈਂ ਉਹ ਕਰਮ ਹੀ ਨਹੀਂ ਵਿਕਾਰਾਂ ਦੇ ਕਮਾਉਂਦਾ ਜਿਨ੍ਹਾਂ ਕਰਮਾਂ ਨੂੰ ਕੀਤਿਆਂ ਮੇਰੇ ਤੇ ਪ੍ਰਮਾਤਮਾ ਦੀ ਦੂਰੀ ਪਵੇ ਤੇ ਮੈਨੂੰ ਪਛਤਾਉਣਾ ਪਵੇ। ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ। ਜਿਨ੍ਹਾਂ ਸੇਵਕਾਂ ਨੂੰ ਤੇਰਾ ਆਸਰਾ ਹੁੰਦਾ ਹੈ, ਉਹਨਾਂ ਦੀ ਬਰਾਬਰੀ ਕੋਈ ਨਹੀਂ ਫਿਰ ਕਰ ਸਕਦਾ, ਉਹਨਾਂ ਦੇ ਬਰਾਬਰ ਕੋਈ ਵੀ ਨਹੀਂ ਪਹੁੰਚ ਸਕਦਾ ਜੋ ਹਰ ਵਕਤ ਤੇਰੀ ਟੇਕ ਧਰਦੇ ਹਨ, ਤੇਰਾ ਆਸਰਾ ਧਰਦੇ ਹਨ। ਗੁਰ ਪੂਰੇ ਵਾਹ ਵਾਹ ਸੁਖ ਲਹਾਂ ਚਿਤਾਰ ਮਨ। ਸਾਹਿਬ ਜੀ ਕਹਿੰਦੇ ਪਾਹੇ ਦਾ ਅਰਥ ਹੈ ਪਾਸ। ਸਤਿਗੁਰੂ ਜੀ ਕਹਿੰਦੇ ਵਾਹ ਵਾਹ ਦਾ ਅਰਥ ਹੈ ਸ਼ਾਬਾਸ਼, ਐਪਰੀਸ਼ੀਏਟ। ਹੇ ਮਨ, ਪੂਰੇ ਗੁਰੂ ਨੂੰ ਸ਼ਾਬਾਸ਼ੇ ਆਖ, ਜਿਸ ਦੇ ਰਾਹੀਂ ਵਾਹਿਗੁਰੂ ਦੇ ਹੁਕਮ ਨੂੰ ਚਿਤਾਰ ਕੇ ਸੁਖ ਮਿਲਦਾ ਹੈ। ਸੱਚੇ ਗੁਰੂ ਤੋਂ ਸਦਕੇ ਜਾ, ਸ਼ਬਦ ਗੁਰੂ ਤੋਂ ਕੁਰਬਾਨ ਹੋਣ ਨੂੰ ਜੀ ਕਰੇ, ਜਿਸ ਗੁਰੂ ਸ਼ਬਦ ਦੀ ਵਿਚਾਰ ਤੇ ਸੋਝੀ ਤੇ ਗਿਆਨ ਦੇ ਉਪਦੇਸ਼ ਦੇ ਨਾਲ ਅਗਿਆਨਤਾ ਦੂਰ ਹੋਈ ਹੈ ਤੇ ਸਮਝ ਪਈ ਹੈ, ਪਹੁੰਚਣ ਵਾਲਾ ਪ੍ਰਮਾਤਮਾ ਹੈ, ਹੱਥ ਰੱਖਣ ਵਾਲਾ ਪ੍ਰਮਾਤਮਾ ਹੈ, ਹਰ ਜਗ੍ਹਾ ਬਚਾਉਣ ਵਾਲਾ ਪ੍ਰਮਾਤਮਾ ਹੈ। ਹੁਣ ਇਹ ਗੱਲ ਸਮਝ ਆ ਗਈ ਹੈ, ਗੁਰ ਪੂਰੇ ਵਾਹ ਵਾਹ। ਹੁਣ ਪੂਰੇ ਗੁਰੂ ਨੂੰ ਵਾਹਿਗੁਰੂ ਵਾਹਿਗੁਰੂ ਕਹਿਣ ਨੂੰ ਜੀ ਕਰਦਾ ਹੈ, ਜਿਸ ਨੂੰ ਚਿਤਾਰ ਕੇ, ਜਿਸ ਨੂੰ ਚੇਤੇ ਕਰਕੇ ਸਾਰੇ ਸੁੱਖ ਮਿਲ ਗਏ ਹਨ। ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ। ਸਿਫਤ ਸਲਾਹ ਦਾ ਖਜ਼ਾਨਾ ਸਤਿਗੁਰੂ ਜੀ ਦੇ ਪਾਸ ਹੀ ਹੈ ਤੇ ਮਿਲਦਾ ਹੈ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ। ਸਤਿਗੁਰੂ ਨਦਰ ਨਿਹਾਲ ਬਹੁੜ ਨਾ ਧਾਈਐ। ਜੇ ਸਤਿਗੁਰੂ ਮਿਹਰ ਦੀ ਨਜ਼ਰ ਕਰ ਦਵੇ ਨਾ, ਤੇ ਫਿਰ ਮੁੜ ਮੁੜ ਭਟਕੀਦਾ ਨਹੀਂ, ਕਿਉਂਕਿ ਭਟਕਣਾ ਜੀਵਨ ਚੋਂ ਮਿਟ ਜਾਂਦੀ ਹੈ। ਰੱਖੈ ਆਪ ਦਿਆਲ ਕਰ ਦਾਸਾ ਆਪਣੇ। ਦਇਆ ਦੇ ਘਰ ਪ੍ਰਭੂ ਆਪ ਆਪਣੇ ਸੇਵਕ ਬਣ ਬਣਾ ਕੇ ਆਪਣੇ ਸੇਵਕ ਦੀ ਪੈਜ ਰੱਖਦੇ ਹਨ ਤੇ ਇਸ ਸੰਸਾਰਿਕ ਵਿਕਾਰਾਂ ਦੀ ਭਟਕਣਾ ਤੋਂ ਆਪਣੇ ਭਗਤ ਨੂੰ ਸਦਾ ਬਚਾ ਲੈਂਦੇ ਹਨ, ਕਿਉਂਕਿ ਫਿਰ ਉਸ ਨੂੰ ਪ੍ਰਭੂ ਤੇ ਭਰੋਸਾ ਵਿਸ਼ਵਾਸ ਭਗਤ ਨੂੰ ਇੰਨਾ ਬੱਝ ਜਾਂਦਾ ਹੈ, ਫਿਰ ਉਹ ਸੰਸਾਰਿਕ ਵਿਕਾਰਾਂ ਵਿੱਚ ਨਹੀਂ ਪੈਂਦਾ, ਭੜਕਾਹਟ ਜੀਵਨ ਚੋਂ ਮਿਟ ਜਾਂਦੀ ਹੈ, ਕਿਉਂਕਿ ਸਮਝ ਪੈ ਜਾਂਦੀ ਹੈ। ਰੱਖੈ ਆਪ ਦਿਆਲ, ਪ੍ਰਮਾਤਮਾ ਆਪ ਹੀ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਕਰ ਦਾਸਾਂ ਆਪਣੇ, ਆਪਣੇ ਦਾਸਾਂ ਨੂੰ ਹੱਥ ਦੇ ਕੇ ਰੱਖ ਲੈਂਦਾ ਹੈ ਤੇ ਇਸ ਭੜਕਾਹਟ ਤੇ ਭਟਕਣਾ ਚੋਂ ਬਚਾ ਲੈਂਦਾ ਹੈ। ਹਰ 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 ਨਾਮ ਜੀਵਾਂ ਸੁਣ ਸੁਣੇ। ਮੈਂ ਵੀ ਹੁਣ ਉਸ ਪ੍ਰਭੂ ਦਾ ਨਾਮ ਸੁਣ ਸੁਣ ਕੇ ਜਿਉ ਰਿਹਾ ਹਾਂ, ਤਾਂ ਕਿ ਮੇਰੀ ਜ਼ਿੰਦਗੀ ਉਸ ਸੱਚੇ ਵਾਹਿਗੁਰੂ ਦੇ ਚਰਨਾਂ 'ਚ ਜੁੜ ਜਾਵੇ, ਉਹਦੇ ਹੁਕਮ ਦੇ ਵਿੱਚ ਟਿਕ ਜਾਵੇ। ਇਹ ਅੱਜ ਦੇ ਅੰਮ੍ਰਿਤਮਈ ਪਾਵਨ HUKAMNAMA SAHIB, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਤੋਂ ਸਤਿਗੁਰੂ ਜੀ ਨੇ ਦਾਤ ਰੂਪ ਦੇ ਵਿੱਚ ਬਖਸ਼ੇ ਹਨ। ਬੜੀ ਕਮਾਲ ਦੀ ਵਿਚਾਰ ਸੱਚੇ ਪਾਤਸ਼ਾਹ ਨੇ ਅੱਜ ਬਖਸ਼ੀ ਹੈ। ਕਈ ਸਵਾਲਾਂ ਦੇ ਜਵਾਬ ਦਿੱਤੇ ਹਨ। ਸਭ ਕਹਿੰਦੇ ਜਿੱਥੇ ਪ੍ਰਮਾਤਮਾ ਜੋੜ ਲਵੇ ਨਾ, ਜਦੋਂ ਉਹ ਅੰਗ ਸੰਗ ਹੋ ਜਾਵੇ ਫਿਰ ਭਟਕਣਾ ਮੁੱਕ ਜਾਂਦੀ ਹੈ। ਇਸ ਸੰਸਾਰ ਰੂਪੀ ਡਰਾਉਣੇ ਜੰਗਲ ਤੋਂ ਉਹ ਵਾਹਿਗੁਰੂ ਆਪ ਬਾਂਹ ਦੇ ਕੇ ਰੱਖ ਲੈਂਦਾ ਹੈ। ਫਿਰ ਆਪ ਹੀ ਇਸ ਵਿਕਾਰਾਂ ਰੂਪੀ ਨਦੀ ਦੀਆਂ ਲਹਿਰਾਂ ਚੋਂ ਵੀ ਬਚਾਵ ਕਰ ਲੈਂਦਾ ਹੈ, ਪਰ ਉਹਦੇ ਉੱਪਰ ਭਰੋਸਾ ਤੇ ਵਿਸ਼ਵਾਸ ਰੱਖਣਾ ਪਵੇਗਾ। ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।